ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ Raula Junction. ਪੰਜਾਬੀ ਸੰਗੀਤ ਦੀ ਦੁਨੀਆ ਬਹੁਤ ਰੰਗੀਨ ਹੈ, ਪਰ ਇਸ ਵਿੱਚ ਕਈ ਅਜਿਹੇ ਸੱਚ ਵੀ ਲੁਕੇ ਹੋਏ ਹਨ ਜੋ ਸੁਣ ਕੇ ਦਿਲ ਹਿਲ ਜਾਂਦਾ ਹੈ। ਸਿੱਧੂ ਮੂਸੇਵਾਲਾ, Rajvir ਜਵੰਦਾ, ਚਮਕੀਲਾ ਤੇ ਸੁਰਜੀਤ ਬਿੰਦਰੱਖੀਆ, ਇਹਨਾਂ ਦੀ ਕਲਾ ਦਾ ਕੋਈ ਮੁਕਾਬਲਾ ਨਹੀਂ। ਪਰ ਅੱਜ ਅਸੀਂ ਉਹਨਾਂ ਗੀਤਾਂ ਦੀ ਗੱਲ ਕਰਾਂਗੇ ਜਿਨ੍ਹਾਂ ਨੂੰ ਸੁਣਨ ਤੋਂ ਬਾਅਦ ਲੱਗਦਾ ਹੈ ਜਿਵੇਂ ਇਹ ਸਿਤਾਰੇ ਆਪਣੀ ਮੌਤ ਦਾ ਇਸ਼ਾਰਾ ਪਹਿਲਾਂ ਹੀ ਦੇ ਗਏ ਹੋਣ। ਆਓ ਸ਼ੁਰੂ ਕਰਦੇ ਹਾਂ ਇਹਨਾਂ ਚਾਰ ਮਹਾਨ ਕਲਾਕਾਰਾਂ ਦੇ ਆਖਰੀ ਸਫ਼ਰ ਦੀ ਕਹਾਣੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸੁਰਜੀਤ ਬਿੰਦਰੱਖੀਆ ਬਾਰੇ। ਬਿੰਦਰੱਖੀਆ ਜੀ ਦੇ, ਜਿਨ੍ਹਾਂ ਨੂੰ ਟੁੱਟਵੀਂ ਹੇਕ ਦਾ ਬਾਦਸ਼ਾਹ ਕਿਹਾ ਜਾਂਦਾ ਸੀ, ਉਹਨਾਂ ਦੀ ਆਵਾਜ਼ ਵਿੱਚ ਜੋ ਦਮ ਤੇ ਖਿੱਚ ਸੀ, ਉਹ ਅੱਜ ਤੱਕ ਕੋਈ ਹੋਰ ਸਿੰਗਰ ਨਹੀਂ ਦੇ ਸਕਿਆ। ਬਿੰਦਰੱਖੀਆ ਜੀ ਨੇ 80 ਦੇ ਅਖੀਰ ਤੋਂ ਲੈ ਕੇ 2000 ਦੇ ਸ਼ੁਰੂ ਤੱਕ ਪੰਜਾਬੀ ਗਾਇਕੀ ਤੇ ਰਾਜ ਕੀਤਾ, ਪਰ ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਗੀਤ ਆਇਆ ਜਿਸ ਨੇ ਉਹਨਾਂ ਦੇ ਪ੍ਰਸ਼ੰਸਕਾਂ ਨੂੰ ਹੈਰਾਨ ਕਰ ਦਿੱਤਾ। ਗੀਤ ਦਾ ਨਾਂ ਮੈਂ ਕੱਲ ਤੱਕ ਨਹੀਂ ਰਹਿਣਾ। ਇਹ ਗੀਤ ਕਿਸੇ ਪ੍ਰੇਮੀ ਦੇ ਦਰਦ ਨੂੰ ਬਿਆਨ ਕਰਦਾ ਸੀ, ਪਰ ਇਸ ਦੀਆਂ ਸਤਰਾਂ ਉਸ ਵੇਲੇ ਸੱਚ ਬਣ ਗਈਆਂ ਜਦੋਂ ਬਿੰਦਰੱਖੀਆ ਜੀ ਬਹੁਤ ਛੋਟੀ ਉਮਰ ਵਿੱਚ ਦੁਨੀਆ ਨੂੰ ਅਲਵਿਦਾ ਕਹਿ ਗਏ। ਮੈਂ ਤਿੜਕੇ ਘੜੇ ਦਾ ਪਾਣੀ ਕੱਲ ਤੱਕ ਨਹੀਂ ਰਹਿਣਾ। ਉਹਨਾਂ ਦੀ ਮੌਤ ਤੋਂ ਬਾਅਦ ਹਰ ਸਰੋਤਾ ਇਸ ਗੀਤ ਨੂੰ ਸੁਣ ਕੇ ਭਾਵੁਕ ਹੋਇਆ, ਕਿਉਂਕਿ ਲੱਗਦਾ ਸੀ ਕਿ ਉਹਨਾਂ ਨੇ ਇਸ ਗੀਤ ਰਾਹੀਂ ਆਪਣੇ ਪ੍ਰਸ਼ੰਸਕਾਂ ਨੂੰ ਵਿਦਾਈ ਸੰਦੇਸ਼ ਦਿੱਤਾ ਸੀ। ਹੁਣ ਗੱਲ ਕਰਦੇ ਹਾਂ Amar Singh Chamkila ਬਾਰੇ, ਜਿਨ੍ਹਾਂ ਨੂੰ ਪੰਜਾਬ ਲੋਕ ਸੰਗੀਤ ਵਿੱਚ ਕ੍ਰਾਂਤੀਕਾਰੀ ਮੰਨਿਆ ਜਾਂਦਾ ਹੈ। ਚਮਕੀਲਾ ਜੀ ਦੇ ਗੀਤਾਂ ਵਿੱਚ ਭਾਵੇਂ ਅਸ਼ਲੀਲਤਾ ਦੇ ਇਲਜ਼ਾਮ ਲੱਗੇ, ਪਰ ਉਹਨਾਂ ਦੀ ਕਲਮ ਅਤੇ ਸੰਗੀਤ ਦੀ ਪਕੜ ਬੇਮਿਸਾਲ ਸੀ। ਉਹਨਾਂ ਦੀ ਜ਼ਿੰਦਗੀ ਦਾ ਅੰਤ ਬਹੁਤ ਦੁਖਦਾਈ ਸੀ, ਪਰ ਮਰਨ ਤੋਂ ਪਹਿਲਾਂ ਉਹਨਾਂ ਨੇ ਭਾਵੇਂ ਕਈ ਧਾਰਮਿਕ ਐਲਬਮਾਂ ਵੀ ਰਿਲੀਜ਼ ਕੀਤੀਆਂ ਸਨ, ਜੋ ਸ਼ਾਇਦ ਉਹਨਾਂ ਦੇ ਮਨ ਦੀ ਸ਼ਾਂਤੀ ਦੀ ਨਿਸ਼ਾਨੀ ਸੀ। ਉਹਨਾਂ ਦਾ ਉਹ ਗੀਤ ਜਿਸ ਨੇ ਸਭ ਤੋਂ ਵੱਧ ਪ੍ਰਭਾਵ ਛੱਡਿਆ, ਐਵੇਂ ਨਾ ਜਿੰਦੇ ਮਾਣ ਕਰੀਂ। ਇਹ ਗੀਤ ਹਰ ਇੱਕ ਚੀਜ਼ ਦਾ ਮਾਣ ਨਾ ਕਰਨ ਦੀ ਗੱਲ ਕਰਦਾ ਹੈ। ਜਦੋਂ ਚਮਕੀਲਾ ਜੀ ਦਾ ਕਤਲ ਹੋਇਆ ਤਾਂ ਲੋਕਾਂ ਨੇ ਇਸ ਗੀਤ ਨੂੰ ਸੁਣ ਕੇ ਕਿਹਾ ਕਿ ਇਹ ਸੱਚਮੁੱਚ ਹੀ ਉਹਨਾਂ ਦੀ ਜ਼ਿੰਦਗੀ ਦਾ ਸਾਰ ਸੀ। ਦਿਲ ਦੀ ਪੁਰਾਣੀ ਇੱਥੇ ਤੂੰ ਨਾ ਜਿੰਦੇ ਮਾਣ ਕਰੀਂ। ਚਮਕੀਲਾ ਨੇ ਆਪਣੇ ਗੀਤਾਂ ਰਾਹੀਂ ਦੱਸਿਆ ਕਿ ਦੁਨੀਆ ਵਿੱਚ ਕੋਈ ਚੀਜ਼ ਪੱਕੀ ਨਹੀਂ। ਉਹਨਾਂ ਦੇ ਗੀਤ ਉਹਨਾਂ ਦੀ ਜ਼ਿੰਦਗੀ ਦਾ ਦਰਸ਼ਨ ਬਣ ਕੇ ਰਹਿ ਗਏ। ਇਹ ਸੀ ਦੋਸਤੋ ਚਮਕੀਲੇ ਦਾ ਆਖਰੀ ਗੀਤ, ਜਿਸ ਤੋਂ ਬਾਅਦ ਲੋਕਾਂ ਨੇ ਗੀਤ ਸੁਣ ਕੇ ਕਿਹਾ ਕਿ ਇਹਨਾਂ ਨੇ ਵੀ ਆਪ ਦੇ ਜਾਣ ਬਾਰੇ ਦੱਸਿਆ ਸੀ। ਹੁਣ ਗੱਲ ਕਰਦੇ ਹਾਂ ਗਲੋਬਲ ਆਈਕਨ ਸਿੱਧੂ ਮੂਸੇਵਾਲਾ ਦੀ, ਜਿਸ ਨੇ ਬਹੁਤ ਛੋਟੇ ਸਮੇਂ ਵਿੱਚ ਪੰਜਾਬੀ ਸੰਗੀਤ ਨੂੰ ਪੂਰੀ ਦੁਨੀਆ ਵਿੱਚ ਸਿਖਰ ਤੇ ਪਹੁੰਚਾਇਆ। ਉਹਨਾਂ ਦੇ ਗੀਤਾਂ ਵਿੱਚ ਅਕਸਰ ਬਗਾਵਤ ਅਤੇ ਆਪਣੀ ਮੌਤ ਦੇ ਡਰ ਦੀ ਗੱਲ ਹੁੰਦੀ ਸੀ। ਸਿੱਧੂ ਹਮੇਸ਼ਾ ਖਤਰਿਆਂ ਵਿੱਚ ਰਹੇ ਅਤੇ ਸ਼ਾਇਦ ਇਸੇ ਕਰਕੇ ਉਹਨਾਂ ਨੇ ਆਪਣੇ ਗੀਤਾਂ ਵਿੱਚ ਇਸ ਦਾ ਜ਼ਿਕਰ ਕੀਤਾ। ਉਹਨਾਂ ਦੀ ਮੌਤ ਤੋਂ ਕੁਝ ਦਿਨ ਪਹਿਲਾਂ ਰਿਲੀਜ਼ ਹੋਇਆ ਗੀਤ The Last Ride ਸਭ ਤੋਂ ਵੱਡਾ ਸਬੂਤ ਹੈ। ਆਪਣੇ ਗੀਤ ਵਿੱਚ ਦੱਸੀ ਗਈ ਕਹਾਣੀ ਉਹਨਾਂ ਦੇ ਆਪਣੇ ਅੰਤ ਨਾਲ ਮਿਲਦੀ ਸੀ। ਹਾਂ, ਤੇਰੇ ਚਿਹਰੇ ਉੱਤੇ ਨੂਰ ਦੱਸਦਾ, ਤੇਰਾ ਉੱਠੂਗਾ ਜਵਾਨੀ 'ਚ ਜਨਾਜ਼ਾ। ਇਹ ਸੀ ਲਾਸਟ ਰਾਈਡ ਦਾ ਗਾਣੇ ਦੀ ਕਹਾਣੀ। ਸਿੱਧੂ ਬਾਈ ਦੀ ਬੇਵਕਤੀ ਮੌਤ ਨੇ ਇਸ ਗੀਤ ਨੂੰ ਇਤਿਹਾਸਿਕ ਬਣਾ ਦਿੱਤਾ। ਇਹ ਗੀਤ ਸਿਰਫ ਗਾਣਾ ਨਹੀਂ ਰਿਹਾ, ਸਗੋਂ ਉਹਨਾਂ ਦੀ ਅੰਤਿਮ ਯਾਤਰਾ ਦਾ ਗੀਤ ਬਣ ਗਿਆ, ਜਿਸ ਨੂੰ ਸੁਣ ਕੇ ਉਹਨਾਂ ਦੇ ਪ੍ਰਸ਼ੰਸਕ ਅੱਜ ਵੀ ਰੋ ਪੈਂਦੇ ਨੇ। ਇਸ ਨੇ ਸਾਬਿਤ ਕੀਤਾ ਕਿ ਕਲਾਕਾਰ ਸ਼ਾਇਦ ਆਪਣੀ ਕਿਸਮਤ ਪਹਿਲਾਂ ਹੀ ਜਾਣ ਜਾਂਦੇ ਨੇ। ਹੁਣ ਗੱਲ ਕਰਦੇ ਹਾਂ ਰਾਜਵੀਰ ਜਵੰਦਾ ਬਾਰੇ। ਮਿੱਟੀ ਅਤੇ ਮਾਵਾਂ ਦਾ ਰਿਸ਼ਤਾ। ਅੰਤ ਵਿੱਚ ਜਿਨ੍ਹਾਂ ਨੇ ਆਪਣੀ ਗਾਇਕੀ ਨਾਲ ਦਰਸ਼ਕਾਂ ਦੇ ਦਿਲਾਂ ਵਿੱਚ ਵੱਖਰੀ ਥਾਂ ਬਣਾਈ, ਉਹਨਾਂ ਦੀ ਮੌਤ ਨੂੰ ਭਾਵੇਂ ਥੋੜਾ ਹੀ ਸਮਾਂ ਹੋਇਆ ਹੈ, ਪਰ ਉਹਨਾਂ ਦੇ ਦੋ ਗੀਤ ਹੁਣ ਸਿਰਫ ਗੀਤ ਨਹੀਂ, ਸਗੋਂ ਯਾਦਗਾਰ ਬਣ ਗਏ ਹਨ। ਰਾਜਵੀਰ ਜਵੰਦਾ ਦਾ ਗਾਇਕੀ ਦਾ ਸਫ਼ਰ ਭਾਵੇਂ ਜ਼ਿਆਦਾ ਲੰਬਾ ਨਹੀਂ ਰਿਹਾ, ਪਰ ਉਹਨਾਂ ਨੇ ਜੋ ਗੀਤ ਗਾਏ ਉਹ ਸਿੱਧੇ ਦਿਲ ਨੂੰ ਛੂਹਣ ਵਾਲੇ ਸਨ। ਪਹਿਲਾ ਗੀਤ ਮਿੱਟੀ ਨਾ ਫਰੋਲ joogiya। ਇਹ ਗੀਤ ਦੁਨੀਆ ਤੋਂ ਚਲੇ ਗਏ ਲੋਕਾਂ ਨੂੰ ਯਾਦ ਕਰਨ ਦੀ ਗੱਲ ਕਰਦਾ ਹੈ। ਰਾਜਵੀਰ ਬਾਈ ਦੇ ਜਾਣ ਤੋਂ ਬਾਅਦ ਇਸ ਗੀਤ ਦੇ ਬੋਲ ਸੱਚਮੁੱਚ ਹੀ ਉਹਨਾਂ ਦੇ ਜਾਣ ਦੀ ਗੱਲ ਕਹਿ ਗਏ। ਮਿੱਟੀ ਨਾ ਫਰੋਲ joogiya, ਨੀ ਲੱਭਣੇ ਗਵਾਚੇ ਹੋਏ ਲਾਲ। ਤੇ ਦੂਜਾ ਗੀਤ ਮਾਵਾਂ। ਮਾਂ ਅਤੇ ਪੁੱਤ ਦਾ ਰਿਸ਼ਤਾ ਦੱਸਣ ਵਾਲਾ ਇਹ ਗੀਤ ਬਾਈ ਦੀ ਮੌਤ ਤੋਂ ਬਾਅਦ ਬਹੁਤ ਜ਼ਿਆਦਾ ਭਾਵੁਕ ਹੋ ਗਿਆ। ਇਹ ਗੀਤ ਉਹਨਾਂ ਦੀ ਅੰਤਿਮ ਯਾਤਰਾ ਦੌਰਾਨ ਵਾਰ-ਵਾਰ ਵੱਜਿਆ, ਜਿਵੇਂ ਉਹ ਆਪਣੀ ਮਾਂ ਲਈ ਇੱਕ ਭਾਵੁਕ ਸੁਨੇਹਾ ਛੱਡ ਗਏ ਹੋਣ। ਕਲਾਕਾਰ ਸਰੀਰਕ ਤੌਰ ਤੇ ਸਾਡੇ ਵਿਚਕਾਰ ਨਹੀਂ ਰਹਿੰਦੇ, ਪਰ ਉਹਨਾਂ ਦੀ ਕਲਾ, ਉਹਨਾਂ ਦੇ ਗੀਤ ਹਮੇਸ਼ਾ ਜਿੰਦਾ ਰਹਿੰਦੇ ਨੇ। ਦੋਸਤੋ, ਤੁਹਾਨੂੰ ਇਹਨਾਂ ਵਿੱਚੋਂ ਕਿਹੜਾ ਗੀਤ ਸਭ ਤੋਂ ਜ਼ਿਆਦਾ ਦਰਦ ਦਿੰਦਾ ਹੈ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਇਸੇ ਤਰ੍ਹਾਂ ਦੀ ਹੋਰ ਖਾਸ ਰੌਲੇ ਸੁਣਨ ਲਈ Raula Junction ਨੂੰ ਸਬਸਕ੍ਰਾਈਬ ਕਰੋ ਅਤੇ ਘੰਟੀ ਦਾ ਬਟਨ ਦਬਾਓ। ਜਲਦ ਹੀ ਮਿਲਾਂਗੇ ਇੱਕ ਨਵੇਂ ਮੁੱਦੇ ਨਾਲ। ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ।